ਸਤਿਗੁਰੂ ਗੁਰੂ ਨਾਨਕ ਗਿਆ ਗਏ ਨਾ, ਤੇ ਉੱਥੇ ਕੁਝ ਪੰਡਤ ਗੁਰੂ ਨਾਨਕ ਜਗਤ ਗੁਰੂ ਦੇ ਕੋਲ ਆ ਗਏ। ਜਗਤ ਗੁਰੂ ਨਾਨਕ ਸਾਹਿਬ ਨੂੰ ਕਹਿਣ ਲੱਗੇ ਵੀ ਤੁਸੀਂ ਆਪਣੇ ਪਿੱਤਰਾਂ ਦੇ ਨਿਮਿਤ ਦੀਵਾ ਨਹੀਂ ਜਗਾਉਂਦੇ? ਜਗਤ ਗੁਰੂ ਨਾਨਕ ਬੈਠੇ ਐ, ਭਾਈ ਮਰਦਾਨਾ ਜੀ ਵਰਗੇ ਨਾਲ ਸਿੱਖ ਪਿਆਰ ਵਾਲੇ। ਕਹਿੰਦੇ ਆਪਣੇ ਪਿੱਤਰਾਂ ਦੇ ਨਿਮਿਤ ਦੀਵਾ ਨਹੀਂ ਜਗਾਉਂਗੇ? ਆ ਕਈਆਂ ਘਰਾਂ ਦੇ ਵਿੱਚ ਪਿੱਤਰਾਂ ਦੇ ਨਿਮਿਤ ਜਗਾਏ ਜਾਂਦੇ ਆ ਨਾ ਜੀ ਦੀਵੇ, ਆ ਵੱਡ ਵਡੇਰਿਆਂ ਦੀ ਜੋਤ ਹੈ ਜੀ ਕਹਿ ਕੇ, ਪਿੱਤਰਾਂ ਦੇ ਨਿਮਿਤ ਬਜ਼ੁਰਗਾਂ ਦੇ ਜਿਹੜੇ ਦੁਨੀਆ ਛੱਡ ਚੁੱਕੇ ਆ। ਜਦੋਂ ਜਗਤ ਗੁਰੂ ਨਾਨਕ ਪਾਤਸ਼ਾਹ ਜੀ ਨੇ ਸੁਣਿਆ ਨਾ ਉਹਨਾਂ ਦਾ ਸਵਾਲ, ਤੇ ਗੁਰੂ ਨਾਨਕ ਕਹਿੰਦੇ ਵੀ ਅਸੀਂ ਦੀਵਾ ਬਾਲਿਆ ਹੋਇਆ ਹੈ, ਜਗਾਇਆ ਹੋਇਆ ਹੈ। ਉਹ ਆਂਦੇ ਸਾਨੂੰ ਤਾਂ ਦਿਖਾਈ ਨਹੀਂ ਪੈਂਦਾ ਕਿੱਥੇ ਹੈ, ਕਿਹੜਾ ਦੀਵਾ ਜਗਾਇਆ, ਮਿੱਟੀ ਦਾ ਕਿ ਆਟੇ ਦਾ ਬਣਾ ਕੇ, ਉਹ ਕਿਵੇਂ? ਗੁਰੂ ਨਾਨਕ ਪਾਤਸ਼ਾਹ ਜਗਤ ਗੁਰੂ ਨੇ ਬਚਨ ਬਖਸ਼ੇ, ਕਹਿੰਦੇ ਅਸੀਂ ਆ ਪਿੱਤਰਾਂ ਦੇ ਨਿਮਿਤ ਦੀਵਾ ਨਹੀਂ ਜਗਾਉਂਦੇ, ਅਸੀਂ ਆਹ ਦੀਵਾ ਨਹੀਂ ਬਾਲਦੇ ਜਿਹੜਾ ਦੀਵਾ ਤੁਸੀਂ ਬਾਹਰੋਂ ਬਾਲਦੇ ਹੋ, ਮਿੱਟੀ ਦਾ ਬਣਾ ਕੇ, ਵੱਟੀ ਪਾ ਕੇ, ਉਹਦੇ ਵਿੱਚ ਤੇਲ ਪਾ ਕੇ, ਘਿਓ ਪਾ ਕੇ ਉਹਨੂੰ ਸਾੜਦੇ ਹੋ। ਕਹਿੰਦੇ ਅਸੀਂ ਆਹ ਦੀਵਾ ਨਹੀਂ ਜਗਾਉਂਦੇ, ਅਸੀਂ ਦੀਵਾ ਜਗਾਇਆ ਹੋਇਆ। ਉਹ ਦੀਵਾ ਕਿਹੜਾ ਹੈ? ਦੀਵਾ ਮੇਰਾ ਏਕ ਨਾਮ ਦੁੱਖ ਵਿੱਚ ਪਾਇਆ ਤੇਲ। ਪਰਮਾਤਮਾ ਦੇ ਨਾਮ ਦਾ ਦੀਵਾ ਜਗਾਇਆ ਹੈ ਤੇ ਉਸ ਦੀਵੇ ਦੇ ਵਿੱਚ ਦੁੱਖ ਰੂਪੀ ਤੇਲ ਪਾਇਆ। ਤੇਲ ਆਹ ਤੇਲ ਮਿੱਟੀ ਦਾ, ਆ ਸਰੋਂ ਦਾ ਨਹੀਂ ਜਿਹੜਾ ਤੁਸੀਂ ਪਾਉਣੇ ਹੋ ਘਿਓ। ਉਸ ਦੀਵੇ ਦੇ ਵਿੱਚ ਤੇਲ ਪਾਇਆ, ਤੇ ਕਿਹੜਾ ਤੇਲ? ਤੇਲ ਪਾਇਆ ਜੀ ਦੁੱਖਾਂ ਦਾ ਤੇਲ। ਉਹ ਚਾਨਣ, ਉਹ ਸੁੱਖ ਆ। ਕਹਿੰਦੇ ਜਿਵੇਂ ਜਿਵੇਂ ਹੁਣ ਚਾਨਣ ਹੁੰਦਾ ਹੈ, ਜਿਵੇਂ ਜਿਵੇਂ ਦੀਵੇ ਦੀ ਲੋ, ਦੀਵਾ ਜਗਦਾ, ਉਹਦੇ ਵਿੱਚ ਪਾਇਆ ਹੋਇਆ ਤੇਲ ਸੜਦਾ ਹੈ ਨਾ, ਘਿਓ ਸੜਦਾ।
ਇਸੇ ਤਰ੍ਹਾਂ ਗੁਰੂ ਨਾਨਕ ਕਹਿੰਦੇ ਕਹਿੰਦੇ ਜਿਵੇਂ ਜਿਵੇਂ ਅਸੀਂ ਪਰਮੇਸ਼ਰ ਦਾ ਨਾਮ ਸਿਮਰਦੇ ਹਾਂ, ਉਹਦਾ ਨਾਮ ਜਪਦੇ ਹਾਂ, ਉਵੇਂ ਉਵੇਂ ਇਸ ਸਰੀਰ ਰੂਪੀ ਦੀਵੇ ਦੇ ਵਿੱਚ ਪਏ ਹੋਏ ਦੁੱਖਾਂ ਰੂਪੀ ਤੇਲ ਦਾ ਖਾਤਮਾ ਹੁੰਦਾ ਜਾਂਦਾ ਹੈ, ਦੁੱਖ ਉਵੇਂ ਉਵੇਂ ਸੜਦੇ ਜਾਂਦੇ ਹੈ ਤੇ ਸਾਡਾ ਕਲਿਆਣ ਹੁੰਦਾ ਜਾਂਦਾ ਹੈ। ਗੁਰੂ ਨਾਨਕ ਕਹਿੰਦੇ ਅਸੀਂ ਆਹ ਦੀਵਾ ਨਹੀਂ ਜਗਾਉਂਦੇ ਜਿਹੜਾ ਤੁਸੀਂ ਜਗਾਇਆ। ਫਿਰ ਮਹਾਰਾਜ ਉਹਨਾਂ ਨੂੰ ਇੱਕ ਉਦਾਹਰਣ ਦਿੰਦੇ ਆ, ਕਹਿੰਦੇ ਨਾ ਜੇ ਕਿਤੇ ਮਣਾ ਮੁਜਬ ਲੱਕੜ ਪਈ ਹੋਵੇ, ਮਣਾ ਮੁਜਬੀ ਲੱਕੜ, ਗੁਰੂ ਨਾਨਕ ਉਹਨਾਂ ਨੂੰ ਉਦਾਹਰਣ ਦੇ ਰਹੇ ਆ, ਕਹਿੰਦੇ ਬਹੁਤ ਵੱਡੀ ਤਾਦਾਦ ਦੇ ਵਿੱਚ ਲੱਕੜਾਂ ਦਾ ਇੱਕ ਥਾਂ ਤੇ ਢੇਰ ਲੱਗਿਆ ਹੋਵੇ, ਪਰ ਜੇ ਜਗਤ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਉਸ ਲੱਗੇ ਹੋਏ ਲੱਕੜਾਂ ਦੇ ਢੇਰ ਵਿੱਚ ਇੱਕ ਚਿਣਗ ਅੱਗ ਦੀ ਸੁੱਟ ਦਈਏ ਨਾ, ਇੱਕ ਅੰਗਿਆਰੀ, ਤੇ ਗੁਰੂ ਨਾਨਕ ਕਹਿੰਦੇ ਇੱਕ ਅੰਗਿਆਰੀ ਮਣਾ ਮੁਜਬੀ ਪਈ ਹੋਈ ਲੱਕੜ ਨੂੰ ਇੱਕ ਖਿੰਨ ਦੇ ਵਿੱਚ ਦੀ ਸਾੜ ਕੇ ਸੁਆਹ ਕਰ ਦਿੰਦੀ ਹੈ। ਲੱਖ ਮੜਿਆ। ਮਹਾਰਾਜ ਜੀ ਕਹਿੰਦੇ ਜੇ ਕਿਤੇ ਹਜ਼ਾਰਾਂ ਮਣਾਂ ਦੀ ਤਾਦਾਦ ਵਿੱਚ, ਲੱਖਾਂ ਮਣਾਂ ਦੀ ਤਾਦਾਦ ਵਿੱਚ ਲੱਕੜ ਪਈ ਹੈ, ਇੱਕ ਅੰਗਿਆਰੀ ਸਾੜ ਕੇ ਰਾਖ ਕਰ ਦਿੰਦੀ ਹੈ। ਇਸੇ ਤਰ੍ਹਾਂ ਜੇ ਕਿਤੇ ਹਜ਼ਾਰਾਂ ਲੱਖਾਂ ਦੁੱਖ ਸਾਡੇ ਸਰੀਰ ਘਰ ਵਿੱਚ ਹੋਣ, ਪਰ ਜੇ ਪਰਮੇਸ਼ਰ ਦਾ ਨਾਮ ਹੋਵੇ ਤੇ ਹਜ਼ਾਰਾਂ ਲੱਖਾਂ ਦੁੱਖ ਸਰੀਰ ਘਰ ਵਿੱਚ ਪਏ ਹੋਣ, ਪਰਮੇਸ਼ਰ ਦਾ ਇੱਕ ਨਾਮ ਉਹਨਾਂ ਦੁੱਖਾਂ ਨੂੰ ਸਾੜ ਕੇ ਰੱਖ ਦਿੰਦਾ ਹੈ। ਜਗਤ ਗੁਰੂ ਨਾਨਕ ਕੋਲੋਂ ਇਹ ਸਵਾਲ ਸੁਣ ਕੇ ਨਾ, ਜਵਾਬ ਸੁਣ ਕੇ ਉਹ ਸਾਰੇ ਦੇ ਸਾਰੇ ਹੈਰਾਨ ਹੋਏ, ਕਹਿੰਦੇ ਅਸੀਂ ਤਾਂ ਆਹ ਦੀਵਾ ਜਗਾਉਂਦੇ ਸੀ। ਮਹਾਰਾਜ ਕਹਿੰਦੇ ਨਹੀਂ ਨਹੀਂ, ਤੁਸੀਂ ਗਲਤ ਜਗਾ ਰਹੇ ਹੋ, ਉਹ ਦੀਵਾ ਜਗਾਓ ਜਿਹੜਾ ਅੰਦਰ ਦਾ ਦੀਵਾ ਹੈ, ਜਿਹੜਾ ਨਾਮ ਦਾ ਦੀਵਾ ਹੈ, ਜਿਹਦੇ ਵਿੱਚ ਤੇਲ ਤਾਂ ਪੈਂਦਾ ਪਰ ਤੇਲ ਆ ਸਰ੍ਹੋਂ ਦਾ ਤੇਲ ਨਹੀਂ ਪੈਂਦਾ, ਆ ਘਿਓ ਨਹੀਂ ਪੈਂਦਾ ਉਹਦੇ ਵਿੱਚ, ਉਹਦੇ ਵਿੱਚ ਦੁੱਖਾਂ ਰੂਪੀ ਤੇਲ ਪੈਂਦਾ। ਜਿਵੇਂ ਜਿਵੇਂ ਬਲੂਗਾ, ਜਿਵੇਂ ਜਿਵੇਂ ਜਪੋਗੇ, ਉਵੇਂ ਉਵੇਂ ਸਰੀਰ ਘਰ ਵਿੱਚੋਂ ਦੁੱਖ ਸੜਦੇ ਜਾਣਗੇ। ਸਤਿਗੁਰੂ ਜੀ ਕਹਿ ਰਹੇ ਆ, ਪਾਖੰਡ ਮੈਲ ਨਾ ਚੁਕਈ ਪਾਈ, ਅੰਤਰ ਮੈਲ ਵਿਕਾਰੀ। ਇਨ ਬਿਦ ਡੂਬੀ ਮਾਕੁਰੀ ਪਾਹੀ, ਊਂਡੀ ਸਿਰ ਕੈ ਭਾਰੀ। ਗੁਰੂ ਨਾਨਕ ਕਹਿੰਦੇ ਕਦੀ ਮੱਕੜੀ ਨੂੰ ਜਾਲ ਬੁਣਦਿਆਂ ਵੇਖਿਆ?
ਮੱਕੜੀ ਜਾਲ ਬੁਣ ਰਹੀ ਹੈ। ਪਾਤਸ਼ਾਹ ਕਹਿੰਦੇ ਬੁਣਦੀ ਬੁਣਦੀ ਉਸੇ ਜਾਲ ਦੇ ਵਿੱਚ ਸਿਰ ਪਰਨੇ ਉਸੇ ਜਾਲ ਦੇ ਵਿੱਚ ਫਸ ਜਾਂਦੀ ਹੈ। ਆ ਜਿਹੜਾ ਕਰਮਾਂ ਦਾ ਪਖੰਡ ਦਾ ਜਿਹੜਾ ਜਾਲ ਪੰਡਤ ਜੀ ਤੁਸੀਂ ਬੁਣ ਰਹੇ ਹੋ ਨਾ, ਇੱਕ ਦਿਨ ਇਸੇ ਜਾਲ ਦੇ ਵਿੱਚ ਤੁਸੀਂ ਫਸ ਜਾਓਗੇ, ਇਸ ਜਾਲ ਦੇ ਵਿੱਚੋਂ ਤੁਹਾਡਾ ਛੁਟਕਾਰਾ ਨਹੀਂ ਹੋਣਾ। ਇਸ ਕਰਕੇ ਉਹ ਕਰਮ ਕਰੋ ਜਿਹੜਾ ਕਰਮ ਕਰਕੇ ਪ੍ਰਮਾਤਮਾ ਦੇ ਘਰ ਦੀ ਖੁਸ਼ੀ ਮਿਲਦੀ ਹੈ। ਆਹ ਪਖੰਡ ਦੇ ਨਾਲ ਨਾ ਤਾਂ ਅੰਦਰੋਂ ਮੈਲ ਜਾਣੀ ਹੈ, ਨਾ ਕਰਤਾ ਪੁਰਖ ਦੇ ਘਰ ਦੀ ਖੁਸ਼ੀ ਮਿਲਣੀ ਹੈ।